ਹਾਂਜੀ, ਤੁਹਾਡਾ ਕੀ ਕਹਿਣਾ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਯਾਤਰਾ ਚੱਲ ਰਹੀ ਹੈ, ਤੁਹਾਡਾ ਇਸ ਬਾਰੇ ਕੀ ਕਹਿਣਾ?
ਹਾਂਜੀ, ਮੈਂ ਹਲਕਾ ਇੰਚਾਰਜ ਉੱਤਮ ਸਿੰਘ ਡੋੜ। ਜੋ ਭਗਵੰਤ ਸਿੰਘ ਮਾਨ ਨੇ ਇਹ ਉਪਰਾਲਾ ਕੀਤਾ ਪੰਜਾਬ ਦੇ ਨੌਜਵਾਨਾਂ ਨੂੰ ਇਸ ਦਲਦਲ ਦੇ ਵਿੱਚੋਂ ਬਾਹਰ ਕੱਢਣ ਵਾਸਤੇ, ਮੈਂ ਸਮਝਦਾ ਹੋਰ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ ਸੀ। ਪਹਿਲਾਂ ਵਾਲੀਆਂ ਸਰਕਾਰਾਂ ਸ਼ਹਿ ਦੇ ਕੇ ਨਸ਼ਾ ਵਿਕਾਉਂਦੀਆਂ ਸੀ, ਪਰ ਇੱਕ ਇੱਕ ਮਾਨ ਸਰਕਾਰ ਆ ਜਿਹੜਾ ਨਸ਼ਾ ਬੰਦ ਕਰਨ ਤੇ ਤਤਪਰ ਆ। ਔਰ ਮਹਿਸੂਸ ਹੋ ਰਿਹਾ ਪਿਛਲੇ ਦੋਵਾਂ ਮਹੀਨਿਆਂ ਤੋਂ ਵੀ ਅੱਸੀ ਪਰਸੈਂਟ ਨਸ਼ਾ ਬਿਲਕੁਲ ਜਿਹੜਾ ਸ਼ਰੇਆਮ ਵਿਕਦੇ ਉਹ ਖਤਮ ਹੋ ਚੁੱਕਿਆ, ਔਰ ਪੰਦਰਾਂ ਵੀਹ ਪਰਸੈਂਟ ਜਿਹੜਾ ਰਹਿ ਗਿਆ ਉਹ ਵੀ ਲੋਕਾਂ ਦੇ ਸਹਿਯੋਗ ਨਾਲ ਹੁਣ ਆਪਾਂ ਖਤਮ ਕਰਾਂਗੇ। ਲੋਕਾਂ ਤੋਂ ਮੰਗ ਇਹੀ ਕਰਦੇ ਹਾਂ ਵੀ ਆਉਣ ਵਾਲਾ ਟਾਈਮ ਤਾਂ ਹੀ ਆਪਣਾ ਖੁਸ਼ਹਾਲ ਹੋ ਸਕਦਾ ਜੇ ਆਪਣੇ ਬੱਚੇ ਸਹੀ ਹੋਣਗੇ ਤਾਂ।
ਹਾਂਜੀ ਐਮਸੀ ਸਾਹਿਬ, ਤੁਹਾਡਾ ਕੀ ਕਹਿਣਾ ਯੁੱਧ ਨਸ਼ੇ ਦੇ ਵਿਰੁੱਧ ਨੂੰ ਲੈ ਕੇ?
ਇਹ ਨਸ਼ਿਆਂ ਦੇ ਵਿਰੁੱਧ ਜੋ ਸਰਕਾਰ ਨੇ ਮੁਹਿੰਮ ਚਲਾਈ ਆ, ਬਹੁਤ ਵਧੀਆ ਉਪਰਾਲਾ ਹੈ ਇਹਨਾਂ ਦਾ ਅਤੇ ਅਸੀਂ ਵੀ ਇਹਨਾਂ ਦਾ ਸਹਿਯੋਗ ਕਰ ਰਹੇ ਹਾਂ। ਬੇਸ਼ੱਕ ਦੀ ਮੈਂ ਕਾਂਗਰਸ ਵੱਲੋਂ ਐਮ ਸੀ ਹਾਂ ਅਤੇ ਜੇ ਮਸਲੇ ਦੇ ਵਿੱਚ ਆਏ ਆ, ਮੈਂ ਇਹਨਾਂ ਨੂੰ ਜੀ ਆਇਆਂ ਕੀਤਾ, ਇਹਨਾਂ ਦਾ ਸਵਾਗਤ ਕੀਤਾ ਅਤੇ ਮੈਂ ਇਹਨਾਂ ਦੇ ਹਰ ਤਰ੍ਹਾਂ ਨਾਲ ਖੜ੍ਹਾ ਇਹਨਾਂ ਦੇ ਨਸ਼ਿਆਂ ਦੇ ਕਰਕੇ। ਬਾਕੀ ਜਿਹੜਾ ਹੈਗਾ ਜੀ, ਅਸੀਂ ਜਦੋਂ ਲੋਕਾਂ ਦੇ ਘਰਾਂ 'ਚ ਜਾਂਦੇ ਹਾਂ, ਜਿਨ੍ਹਾਂ ਦੇ ਬੱਚੇ ਇਸ ਨਸ਼ੇ 'ਚ ਲੱਗੇ ਆ, ਉਹ ਸਾਨੂੰ ਪਤਾ ਕਿੰਨਾ ਕੁ ਦੁੱਖ ਹੁੰਦਾ ਜਦੋਂ ਬੱਚ ਮਾਂ ਬੱਚਾ ਪਰਿਵਾਰ ਜਿਹੜਾ ਹੈਗਾ ਤਕਰੀਬਨ ਉਹ ਇੱਕ ਵਸ ਰਿਹਾ ਹੁੰਦਾ, ਪਰ ਉਹਨਾਂ ਦੀ ਜਾਨ ਜਿਹੜੀ ਹੁੰਦੀ ਆ ਉਹ ਸਿਰਫ ਐਂ ਲੱਗਦਾ ਵੀ ਜਿਵੇਂ ਨਾ ਇਹ ਖਤਮ ਹੀ ਹੋਏ ਪਏ ਆ। ਬਹੁਤ ਬੁਰਾ ਹਾਲ ਹੁੰਦਾ, ਬੜਾ ਦੁੱਖ ਹੁੰਦਾ। ਸਾਰਿਆਂ ਨਾਲੋਂ ਵੱਡੀ ਗੱਲ ਸੰਗਤ ਤੋੜੀ ਜਾਵੇ ਉਹਨਾਂ ਦੀ ਤੇ ਬੱਚਿਆਂ ਤੋਂ ਬਚਾ ਸਕਦੇ ਆ। ਆਪਦੀ ਜ਼ਿਆਦਾ ਕੋਸ਼ਿਸ਼ ਆਪਦੀ ਆ, ਸਰਕਾਰਾਂ ਨੇ ਉਪਰਾਲੇ ਕਰਨੇ ਹੁੰਦੇ ਆ, ਕਰਦੀਆਂ ਸਰਕਾਰਾਂ।
Thank you sir. ਸਾਡੇ ਨਾਲ ਸੀਨੀਅਰ ਆਪ ਆਗੂ ਹਨ ਮਹਿੰਦਰ ਕੌਰ ਜੀ। ਮੈਡਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਚਲਾ ਰਹੀ ਹੈ ਸੀਐਮ ਭਗਵੰਤ ਮਾਨ ਵੱਲੋਂ ਤੇ ਇਹ ਯਾਤਰਾ ਚੱਲ ਰਹੀ, ਘਰ ਘਰ ਵੀ ਜਾ ਰਹੀ, ਮੁਹੱਲਿਆਂ 'ਚ ਵੀ ਜਾ ਰਹੀ ਹੈ, ਹਰ ਜਗ੍ਹਾ ਵੀ ਜਾ ਰਹੀ ਹੈ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਯੁੱਧ ਨਸ਼ਿਆਂ ਵਿਰੁੱਧ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਕੋਈ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਲੈ ਕੇ ਨਹੀਂ ਆਈ, ਇਹ ਅੱਜ ਤੋਂ ਦਸ ਸਾਲ ਪਹਿਲਾਂ ਹੀ ਪੰਜਾਬ ਵਿੱਚ ਆਇਆ ਸੀ।
ਹੂੰ
ਇੱਕ ਨਸ਼ੇ ਦਾ ਛੇਵਾਂ ਦਰਿਆ ਵਗ ਰਿਹਾ ਹੈ। ਸੋ ਜਿਹੜੀ ਸੀਐਮ ਭਗਵੰਤ ਮਾਨ ਸਾਹਿਬ ਨੇ ਇੱਕ ਇਹ ਯਾਤਰਾ ਸ਼ੁਰੂ ਕੀਤੀ ਹੈ ਜਾਂ ਘਰ ਘਰ ਇੱਕ ਮੁਹਿੰਮ ਚਲਾਈ, ਬਹੁਤ ਵਧੀਆ ਮੁਹਿੰਮ ਹੈ। ਬੱਚੇ ਅੱਗੇ ਬੱਚੇ ਤੇ ਡਿਪੈਂਡ ਕਰਦਾ, ਬੱਚਿਆਂ ਨੂੰ ਹੁਣ ਫੜ ਫੜ ਕੇ ਸੈਂਟਰ 'ਚ ਦਾਖਲ ਕਰਾ ਰਹੇ ਹਾਂ, ਉਹਨਾਂ ਦਾ ਨਸ਼ਾ ਛੁਡਾ ਰਹੇ ਹਾਂ। ਬਹੁਤ ਵਧੀਆ ਮੁਹਿੰਮ ਹੈਗੀ ਸਾਡੀ ਤੇ ਲੱਗਦਾ ਵੀ ਅਸੀਂ ਕਾਮਯਾਬ ਹੋਵਾਂਗੇ। ਤੁਸੀਂ ਵੇਖਿਆ ਹੀ ਹੈ ਪਿਛਲੇ ਦਿਨਾਂ ਦੇ ਵਿੱਚ ਕਿੰਨਾਂ ਦੇ ਬੁਲਡੋਜ਼ਰ ਚੱਲ ਚੱਕ- ਚੁੱਕੇ ਨੇ ਤੇ ਕਿੰਨਿਆਂ ਦੇ ਘਰ ਢਾਏ ਜਾਣੇ ਨੇ।
ਤੇ ਜੇ ਅਸੀਂ ਕਿਸੇ ਲੇਡੀਜ਼ ਨੂੰ ਪੁੱਛੀਏ ਵੀ ਤੁਸੀਂ ਆਪਣੇ ਬੱਚੇ ਨੂੰ ਬਾਹਰ ਕਿਉਂ ਭੇਜ ਰਹੇ ਹੋ, ਅੱਜ ਲੇਡੀਜ਼ ਕਹਿੰਦੀ ਕਿ ਨਸ਼ਿਆਂ ਕਰਕੇ। ਨਹੀਂ, ਸਾਨੂੰ ਬਾਹਰ ਨਹੀਂ ਜਾਣਾ ਚਾਹੀਦਾ। ਨਸ਼ਿਆਂ ਵਿਰੁੱਧ ਲੜਾਈ ਸਾਨੂੰ ਪੰਜਾਬ ਵਿੱਚ ਬੈਠ ਕੇ ਲੜਨੀ ਚਾਹੀਦੀ ਹੈ। ਇਹ ਜੋ ਮੁਹਿੰਮ ਛੇੜੀ ਏ, ਉਮੀਦ ਪੂਰੀ ਏ ਕਿ ਸਾਡੀ ਸਰਕਾਰ ਇਹ ਨਸ਼ਾ ਖਤਮ ਕਰਕੇ ਛੱਡੇਗੀ।
ਆਮ ਜਨਤਾ ਨੂੰ, ਆਮ ਮਾਵਾਂ ਨੂੰ ਜੋ ਪਰੇਸ਼ਾਨ ਬੈਠੀਆਂ, ਤੁਸੀਂ ਤੁਹਾਡਾ ਉਹਨਾਂ ਦਾ ਕੀ ਕਹਿਣਾ, ਉਹਨਾਂ ਦੀ ਹੌਸਲਾ ਅਫਜ਼ਾਈ ਲਈ ਕੁਝ ਦੋ ਸ਼ਬਦ?
ਉਹਨਾਂ ਦੀ ਹੌਸਲਾ ਅਫਜ਼ਾਈ ਲਈ ਇਹੀ ਸ਼ਬਦ ਨੇ ਕਿ ਮੈਂ ਚਾਹੁੰਦੀ ਹਾਂ ਕਿ ਜਿੰਨੀਆਂ ਵੀ ਮਾਵਾਂ ਨੇ, ਜਿੰਨੇ ਵੀ ਫਾਦਰ ਪੇਰੈਂਟਸ ਨੇ, ਉਹਨਾਂ ਦਾ ਫਰਜ਼ ਬਣਦਾ ਕਿ ਆਪਣੇ ਬੱਚਿਆਂ ਨੂੰ ਦਾਖਲ ਕਰਵਾਓ ਵੱਧ ਤੋਂ ਵੱਧ। ਜਿਸ ਤਰ੍ਹਾਂ ਸਰਕਾਰ ਆਪਾਂ ਨੂੰ ਸੇਵਾ ਦੇ ਰਹੀ ਹੈ, ਉਹਨਾਂ ਸੇਵਾਵਾਂ ਦਾ ਲਾਭ ਲਈਏ, ਆਪਣੇ ਬੱਚਿਆਂ ਨੂੰ ਨਸ਼ਾ ਮੁਕਤ ਕਰੀਏ। ਇੱਕ ਮਹੀਨਾ ਨਹੀਂ, ਦੋ ਮਹੀਨੇ ਨਹੀਂ, ਹੁਣ ਤਾਂ ਛੇ ਛੇ ਮਹੀਨੇ ਆਪਣੀਆਂ ਸਰਕਾਰਾਂ ਰੱਖ ਲਈਆਂ ਨੇ। ਹਰ ਇੱਕ ਚੀਜ਼ ਖਾਣ ਨੂੰ, ਪੀਣ ਨੂੰ, ਹਰ ਇੱਕ ਚੀਜ਼ ਸਹੂਲਤ ਮਿਲਦੀ ਹੈ। ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਵੱਧ ਤੋਂ ਵੱਧ ਇਹਨਾਂ ਲੋਕਾਂ ਦਾ ਸਹਿਯੋਗ ਦੇਈਏ, ਲੋਕਾਂ ਦੇ ਵਿੱਚ ਵਿਚਰੀਏ ਤੇ ਲੋਕਾਂ ਦਾ ਸਾਥ ਦੇ ਕੇ ਹੀ ਨਸ਼ਾ ਖਤਮ ਹੋਣਾ। ਤੁਹਾਡੇ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ, ਇਹਦੇ 'ਚ ਮੀਡੀਆ ਦਾ ਵੀ ਸਹਿਯੋਗ ਚਾਹੀਦਾ, ਆਮ ਲੋਕਾਂ ਦਾ ਸਹਿਯੋਗ ਵੀ ਚਾਹੀਦਾ, ਸਾਡਾ ਵੀ ਸਹਿਯੋਗ ਚਾਹੀਦਾ। ਸੋ ਸਾਨੂੰ ਲੱਗਦਾ ਹੈ ਕਿ ਛੇਤੀ ਹੀ ਨਸ਼ਾ ਮੁਕਤ ਪੰਜਾਬ ਬਣੇਗਾ। ਇਹੀ ਇੱਕ ਰੰਗਲਾ ਪੰਜਾਬ ਜ਼ਰੂਰ ਬਣ ਕੇ ਉੱਭਰ ਕੇ ਆਏ।
ਦੇਖੋ ਜੀ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਇਹ ਯਾਤਰਾ ਹੈਗੀ ਆ, ਪੰਜਾਬ ਦੇ ਹਰ ਇੱਕ ਪਿੰਡ, ਸ਼ਹਿਰ, ਵਾਰਡ ਦੇ ਵਿੱਚੋਂ ਲੰਘਣੀ ਹੈ। ਸਾਰਿਆਂ ਦੇ ਕੋਲ ਜਾਣਾ, ਸਾਰਿਆਂ ਨੂੰ ਸੁਨੇਹਾ ਦੇਣਾ, ਸਾਰਿਆਂ ਨੇ ਮਿਲ ਕੇ ਇਹ ਕੰਮ ਕਰਨਾ। ਇਹ ਯੁੱਧ ਹੈ ਜਿਹੜਾ, ਉਹ ਸਾਰਿਆਂ ਨੇ ਰਲ ਕੇ ਹੀ ਆਪਾਂ ਜਿੱਤ ਪ੍ਰਾਪਤ ਕਰਨੀ ਹੈ। ਸਮਾਜ ਦੇ ਵਿੱਚ ਬਹੁਤ ਸਾਰੀ ਕੁਰੀਤੀਆਂ ਜਿਹੜੀਆਂ, ਆਪਣੇ ਮਾਨਸਿਕ ਤੌਰ ਤੇ ਕਮਜ਼ੋਰ ਜਿਹੜੇ ਵਿਅਕਤੀ ਹੈ, ਕਮਜ਼ੋਰ ਵਿਅਕਤੀ ਹੈ, ਉਹ ਨਸ਼ੇ ਦੇ ਵਿੱਚ ਦਲਦਲ ਵਿੱਚ ਫਸ ਜਾਂਦੇ ਆ। ਉਹਨਾਂ ਨੂੰ ਆਪਣੇ ਭੈਣ ਭਰਾ ਹੀ ਆ, ਉਹਨਾਂ ਨੂੰ ਕੱਢਣ ਵਾਸਤੇ ਪੰਜਾਬ ਸਰਕਾਰ ਨੇ ਵਿਸ਼ੇਸ਼ ਉਪਰਾਲਾ ਕੀਤਾ, ਕਿਉਂਕਿ ਸਾਰਿਆਂ ਦਾ ਸਹਿਯੋਗ ਮੰਗਿਆ। ਇਹ 'ਚ ਪ੍ਰਸ਼ਾਸਨ ਵੀ ਹੈ, ਇਹਦੇ 'ਚ ਜਿਹੜੇ ਸਮਾਜ ਸੇਵੀ ਵੀ ਹੈ, ਸਾਰੇ ਆਪਣਾ ਯੋਗਦਾਨ ਦੇ ਰਹੇ ਆ। ਸਾਰੇ ਇੱਥੇ ਇਕੱਤਰਿਤ ਹੁੰਦੇ ਆ, ਇਕੱਤਰ ਹੋ ਕੇ ਉਹਨਾਂ ਨਾਲ ਗੱਲਾਂ, ਉਹਨਾਂ ਦੇ ਵਿਚਾਰ ਸੁਣੇ ਜਾਂਦੇ ਆ। ਲੋਕਾਂ ਨੂੰ ਦੱਸਿਆ ਜਾਂਦਾ ਵੀ ਪੰਜਾਬ ਸਰਕਾਰ ਜੋ ਨਸ਼ਾ ਛੱਡਣਾ ਚਾਹੁੰਦਾ, ਉਹਨੂੰ ਉਹ ਜਿਹੜੇ ਰੀਹੈਬਿਲੀਟੇਸ਼ਨ ਸੈਂਟਰ ਆ, ਉਹਨਾਂ ਵਿੱਚ ਬੁਲਾ ਕੇ ਉਹਨਾਂ ਨੂੰ ਬਹੁਤ ਵਧੀਆ ਢੰਗ ਦੀ ਖੁਰਾਕ ਦਿੱਤੀ ਜਾਂਦੀ ਹੈ, ਐਕਸਰਸਾਈਜ਼ ਕਰਾਈ ਦਿੱਤੀ ਹੈ। ਜਦੋਂ ਠੀਕ ਹੋ ਜਾਂਦੇ, ਉਹਨੂੰ ਕਿੱਤਾ ਮੁਖੀ ਕੋਰਸ ਕਰਾਇਆ ਜਾਂਦਾ। ਕਿੱਤਾ ਮੁਖੀ ਕੋਰਸ ਤੋਂ ਬਾਅਦ ਉਹਨੂੰ ਉਹਨਾਂ ਨੂੰ ਲੱਖਾਂ ਰੁਪਈਆਂ ਦਾ ਜਿਹੜਾ ਲੋਨ ਵੀ ਦਿੱਤਾ ਜਾਂਦਾ। ਦੇਖੋ ਜੀ, ਬੱਚੇ ਦੀ ਜਿਹੜਾ ਨਸ਼ਾ ਕਰਦਾ, ਉਹਦੀ ਹਾਲਾਤ ਤੇ ਡਿਪੈਂਡ ਕਰਦਾ। ਜਿੰਨਾ ਚਿਰ ਉਹਨੂੰ ਠੀਕ ਨਹੀਂ ਹੁੰਦਾ, ਉਨਾ ਚਿਰ ਉਹ ਉਹਨੂੰ ਆਪਣੇ ਹਸਪੀਟਲ ਵਾਲੇ ਆ ਐਡਮਿਟ ਕਰਕੇ ਰੱਖਦੇ ਆ। ਜਦੋਂ ਉਹਦੀ ਮਾਨਸਿਕ ਸਥਿਤੀ ਠੀਕ ਹੋ ਜਾਂਦੀ ਹੈ, ਉਹਨੂੰ ਉਹ ਆਪਦੇ ਮਾਨਸਿਕ ਤੌਰ ਤੇ ਤਗੜਾ ਹੋ ਜਾਂਦਾ, ਤਾਂ ਉਹਨੂੰ ਫਿਰ ਸਕਿੱਲ ਸੈਂਟਰ ਲਈ ਭੇਜਿਆ ਜਾਂਦਾ। ਭੇਜ ਕੇ ਉੱਥੇ ਆ ਕੇ ਫਿਰ ਉਹਦਾ ਉਹਨੂੰ ਸਕਿੱਲ ਕਰਾਇਆ ਜਾਂਦਾ। ਉਹ ਕੋਰਸ ਕਰਾ ਕੇ ਫਿਰ ਉਹਨੂੰ ਉਸ ਲਈ ਲੋਨ ਅਪਲਾਈ ਕੀਤਾ ਜਾਂਦਾ, ਫਿਰ ਤਾਂ ਕਿ ਉਹ ਆਮ ਵਾਂਗੂ ਜ਼ਿੰਦਗੀ ਬਤੀਤ ਕਰ ਸਕੇ।
ਆਮ ਜਨਤਾ ਨੂੰ, ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਅਪੀਲ ਤਾਂ ਇਹੀ ਹੈ, ਅਸੀਂ ਘਰ ਘਰ, ਪਿੰਡ ਪਿੰਡ ਜਾ ਕੇ, ਵਾਰਡ ਵਿੱਚ ਜਾ ਜਾ ਕੇ ਇਹੀ ਕਹਿੰਦੇ, ਸਹਿਯੋਗ ਦਿਓ। ਜਿਹੜਾ ਨਸ਼ਾ ਕਰਦਾ ਉਹਦਾ ਸਾਨੂੰ ਇਤਲਾਹ ਦਿਓ ਤੇ ਜਿਹੜਾ ਵੇਚਦਾ ਉਹਦੀ ਇਤਲਾਹ ਦਿਓ। ਇਸ ਲਈ ਪੰਜਾਬ ਸਰਕਾਰ ਦੀ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਤੇ ਜਿਹੜਾ ਸਿਵਲ ਪ੍ਰਸ਼ਾਸਨ ਹੈ ਜਾਂ ਆਪਣੇ ਨੁਮਾਇੰਦੇ ਆ, ਉਹ ਸਾਰੇ ਤਤਪਰ ਤਿਆਰ ਆ ਇਹਨਾਂ ਦਾ ਸਹਿਯੋਗ।
Thank you sir.
ਜਿਵੇਂ ਕਿ ਤੁਸੀਂ ਜਾਣਦੇ ਹੋ, ਸੀਐਮ ਭਗਵੰਤ ਮਾਨ ਵੱਲੋਂ ਜੋ ਟੀਚਾ ਮਿੱਥਿਆ ਜਾ ਰਿਹਾ ਯੁੱਧ ਨਸ਼ਿਆਂ ਦੇ ਵਿਰੁੱਧ ਨੂੰ ਲੈ ਕੇ ਲਗਾਤਾਰ ਮੁਹਿੰਮਾਂ ਚੱਲੀਆਂ ਜਾ ਰਹੀਆਂ ਹਨ। ਜੇ ਪ੍ਰਸ਼ਾਸਨ ਤਰਫ ਤੇ ਦੇਖਿਆ ਜਾਵੇ ਤਾਂ ਹਰ ਜਗ੍ਹਾ ਜਗ੍ਹਾ ਜਾ ਕੇ ਜੋ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਹਨ, ਚੇਅਰਮੈਨ ਹਨ, ਖੁਦ ਐਮਐਲਏ ਵਿਧਾਇਕ ਹਨ, ਹਰ ਇੱਕ ਡਿਸਟ੍ਰਿਕਟ ਵਿੱਚ ਜਾ ਕੇ ਇਹੀ ਮੁਹਿੰਮ ਚਲਾਈ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਚੱਲ ਰਹੀ ਹੈ ਜੇ ਮੁਹਿੰਮ, ਇਸ ਨੂੰ- ਇਸ ਨੂੰ ਲਗਾਤਾਰ ਹੀ ਜਾਰੀ ਰੱਖਿਆ ਜਾਵੇਗਾ। ਹੁਣ ਅੱਜ ਇਸ ਵਕਤ ਗੁਰੂ ਤੇਗ ਬਹਾਦਰ ਨਗਰ ਵਿੱਚ ਡਿਸਟ੍ਰਿਕਟ ਫਰੀਦਕੋਟ ਦੇ ਵੱਖ-ਵੱਖ ਛੋਟੇ-ਛੋਟੇ ਕਸਬਿਆਂ ਵਿੱਚ ਜਾ ਕੇ, ਪਿੰਡਾਂ ਵਿੱਚ ਵੀ ਜਾ ਕੇ ਲੋਕਾਂ ਨੂੰ ਸਮਝਾਇਆ ਜਾ ਰਿਹਾ, ਗਾਈਡੈਂਸ ਦਿੱਤੀ ਜਾ ਰਹੀ ਹੈ ਕਿ ਯੁੱਧ ਨਸ਼ੇ ਦੇ ਵਿਰੁੱਧ ਜੋ ਇੱਕ ਯਾਤਰਾ ਚੱਲੀ ਗਈ ਹੈ, ਇਸ ਵਿੱਚ ਲੋਕਾਂ ਦਾ ਸਾਥ ਮਿਲਣਾ ਚਾਹੀਦਾ ਹੈ, ਸਹਿਯੋਗ ਮਿਲਣਾ ਚਾਹੀਦਾ ਹੈ, ਤਾਂ ਹੀ ਇਹ ਇੱਕ ਪੰਜਾਬ ਰੰਗਲਾ ਪੰਜਾਬ ਬਣੂਗਾ ਤੇ ਨਸ਼ਾ ਮੁਕਤ ਪੰਜਾਬ ਬਣੂਗਾ। ਅੱਗੇ ਦੀ ਜੋ ਵੀ ਰਿਪੋਰਟ ਆ, ਅਸੀਂ ਆਪਣੇ ਚੈਨਲ ਦੇ ਥਰੂ ਦੱਸਦੇ ਰਵਾਂਗੇ। ਫ਼ਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਸ਼ਰਨਜੀਤ।